ਕਿ ਕੋਈ ਧਰਮ ਹੈ ਜਿਹੜਾ ਉਹ ਆਪਣਾ ਪ੍ਰਚਾਰ ਕਰ ਰਿਹਾ ਸੀ ਜਾਂ ਕੋਈ ਵੀ ਧਰਮ ਆਪਣੀ ਕਿਸੇ ਇਵੈਂਟ ਨੂੰ ਮਨਾ ਰਿਹਾ ਸੀ, ਤੁਸੀਂ ਉਸ ਨੂੰ ਕਿਉਂ ਰੋਕਿਆ? ਕੀ ਕਾਰਨ ਸੀ ਉਹਦੇ ਪਿੱਛੇ?
ਹੁਣ ਜੇ ਇਹ ਬੰਦ ਹੋਊ ਤਾਂ ਨਹੀਂ ਬਰੋਬਰ ਸਾਡਾ ਚੱਲੂ। ਇੱਥੇ ਸਾਨੂੰ ਦਿੰਦੇ ਹੋ ਧਮਕੀਆਂ, ਉਹਨਾਂ ਨੂੰ ਸਾਡੀ ਸਿੱਖੀ ਵਿਰੁੱਧ ਕਰਾਉਣੇ ਕੂੜ ਪ੍ਰਚਾਰ ਜੀ। ਅਸੀਂ ਇਹਨਾਂ ਨੂੰ ਪਿਛਲੀ ਵਾਰ ਵੀ ਬੇਨਤੀ ਕਰਕੇ ਆਏ ਸੀ ਵੀ ਭਾਈ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ, ਤੁਸੀਂ ਉੱਚੀ ਉੱਚੀ ਆਵਾਜ਼ 'ਚ ਸਪੀਕਰ ਲਾ ਕੇ ਇਹ ਕੁਛ ਨਾ ਕਰਿਆ ਕਰੋ। ਅਸੀਂ ਪਿਛਲੀ ਵਾਰ ਬੰਦ ਕਰਾਇਆ, ਐਤਕੀ ਇਹਨਾਂ ਨੇ ਫੇਰ 17 ਤਰੀਕ ਰੱਖ ਲਈ ਤੇ ਇਹ ਲਵੇ ਲਾਉਣੇ ਲੋਕਾਂ ਨੂੰ ਕਹਿਣ ਲੱਗੇ, ਕਹਿੰਦੇ ਵੀ ਪਿਛਲੀ ਵਾਰ ਤਾਂ ਬੰਦ ਹੋ ਗਿਆ ਪਰ ਐਤਕੀ ਸਾਨੂੰ ਕੋਈ ਕਰਾ ਕੇ ਦਿਖਾਵੇ।
ਇਹ ਕੰਮ ਬਾਹਰ ਪ੍ਰਚਾਰ ਨਹੀਂ ਕਰਨਾ। ਤੁਸੀਂ ਮੇਰੀ ਗੱਲ ਸੁਣੋ, ਮੰਡੀ 'ਚ ਨਹੀਂ ਹੋਣ।
ਆਪਦਾ ਅੰਦਰ ਹੋ ਜਾ, ਇੱਥੇ ਮੰਡੀ 'ਚ ਨਹੀਂ ਹੁੰਦਾ। 4 ਸਾਲ ਪਹਿਲਾਂ ਉਸੇ ਕੁੜੀ ਦਾ ਅੰਮ੍ਰਿਤ ਛਕਿਆ ਹੁੰਦਾ ਸੀ, ਹੁਣ 4 ਰੁਪਈਆਂ ਦੇ ਲਾਲਚ 'ਚ ਟਪੂਸੀ ਮਾਰ ਕੇ ਦੂਜੇ ਪਾਸੇ ਵਗ ਗਏ। ਤੇ ਹੁਣ ਇਹਨਾਂ ਦੇ ਪਾਸਟਰ ਨੇ ਵੀਡੀਓ ਪਾਈ ਆ ਸਾਹਿਬਜ਼ਾਦਿਆਂ ਦੇ ਉਲਟ ਬੋਲ ਕੇ, ਕਹਿੰਦੇ ਜੇ ਤੁਹਾਡੇ ਘਰੇ ਮੌਤ ਹੋਈ ਆ ਸਾਨੂੰ ਕੀ ਡਿੱਕਾ, ਅਸੀਂ ਤਾਂ ਆਪਦਾ ਦਿਨ ਮਨਾਵਾਂਗੇ।
ਵੀ ਇਹ ਪਹਿਲੀ ਗੱਲ ਤਾਂ ਦੇਗ ਲੈਂਦੇ ਨਹੀਂ, ਜੇ ਲੈ ਲੈਂਦੇ ਨੇ ਫਿਰ ਉਹਨੂੰ ਸਿੱਟਦੇ ਨੇਗੇ।
ਜਦੋਂ ਤੁਸੀਂ ਬਾਰ-ਬਾਰ ਚਿੜਾਓਗੇ ਸਿੱਖਾਂ ਨੂੰ, ਸਿੱਖਾਂ ਨੂੰ ਕਹੋ ਤੁਸੀਂ ਸਿੱਖ ਹਰਾਮ ਦੇ ਆ, ਜਾਂ ਸਾਡੀ ਦੇਗ ਕਿਤੇ ਕੁੱਤੇ ਨੂੰ ਪਾ ਦੋਗੇ, ਜਾਂ ਸਾਡੀ ਦੇਗ ਕਿਤੇ ਬਾਹਰ ਸਿੱਟ ਦੋਗੇ।
ਇਹ ਨਹੀਂ ਕਿ ਤੁਹਾਨੂੰ ਸਿਰਫ ਪਾਸਟਰ ਹੀ ਟਰੋਲ ਕਰਦੇ ਆ, ਤੁਹਾਨੂੰ ਸਿੱਖ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਤੁਹਾਡੇ ਤੇ ਟਿੱਪਣੀਆਂ ਕੀਤੀਆਂ ਗਈਆਂ ਨੇ।
ਇੱਥੇ ਆ ਕੇ ਸਾਡੇ ਮੂੰਹ ਤੇ ਗੱਲ ਕਰਨ ਨਾ, ਐਵੇਂ ਕਿਤੇ ਮਾਈਕਾਂ 'ਚ ਬਹਿ ਕੇ ਤਾਂ ਗੱਲ ਕਰਨ ਦਾ ਫਾਇਦਾ ਨਹੀਂ ਹੈਗਾ। ਇੱਥੇ ਆ ਕੇ ਗੱਲ ਕਰਨ ਫਿਰ ਦੱਸਾਂਗੇ ਉਹਨਾਂ ਨੂੰ ਪੁੱਛੋ ਨਾ ਵੀ ਤੁਸੀਂ ਇਹ ਗਰੀਬ ਸਿੱਖਾਂ ਦੀ ਕਿਉਂ ਨਹੀਂ ਬਾਂਹ ਫੜੀ, ਫਿਰ ਇਹ ਕਿਉਂ ਗਏ ਨੇ?
ਤੁਸੀਂ ਵੀ ਮਾਈਕ 'ਚ ਜਵਾਬ ਦਿਓ।
ਉਹਨਾਂ ਨੂੰ ਪੁੱਛਣ ਵਾਲਾ ਹੋਵੇ ਨਾ ਕੋਈ। ਜਿਹੜੇ ਸਿੱਖ ਪ੍ਰਚਾਰਕ ਵੱਡੇ ਵੱਡੇ ਪਾ ਕੇ ਚੋਲੇ, ਇਹ ਤਾਂ ਸਾਡੇ ਮੋਨੇ ਨੌਜਵਾਨਾਂ ਤੋਂ ਨਫ਼ਰਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਅਕਲੀਆ ਜ਼ਿਲ੍ਹਾ ਮਾਨਸਾ ਦੇ ਵਿੱਚ ਖੜੀ ਹੋਈ ਹਾਂ। ਕੁਝ ਦਿਨ ਪਹਿਲਾਂ ਇਸੇ ਪਿੰਡ ਦੀ ਦਾਣਾ ਮੰਡੀ ਚੋਂ ਕਈ ਵੀਡੀਓ ਵਾਇਰਲ ਹੋਈਆਂ ਸੀ, ਜਿੱਥੇ ਇਸਾਈ ਭਾਈਚਾਰਾ ਕ੍ਰਿਸਮਸ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕੁਝ ਲੋਕਾਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ। ਕੀ ਪੂਰਾ ਮਾਮਲਾ ਸੀ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਇਹ ਪਿੰਡ ਦੇ ਉਹ ਲੋਕ ਮੌਜੂਦ ਨੇ ਜਿਹੜੇ ਉਸ ਦਿਨ ਰੋਕ ਰਹੇ ਸੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਗੱਲਬਾਤ ਹੋਈ ਸੀ, ਪੂਰਾ ਵਿਸਥਾਰਪੂਰਵਕ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕੋਈ ਧਰਮ ਹੈ ਜਿਹੜਾ ਉਹ ਆਪਣਾ ਪ੍ਰਚਾਰ ਕਰ ਰਿਹਾ ਸੀ ਜਾਂ ਕੋਈ ਵੀ ਧਰਮ ਆਪਣੀ ਕਿਸੇ ਇਵੈਂਟ ਨੂੰ ਮਨਾ ਰਿਹਾ ਸੀ, ਤੁਸੀਂ ਉਸ ਨੂੰ ਕਿਉਂ ਰੋਕਿਆ? ਕੀ ਕਾਰਨ ਸੀ ਉਹਦੇ ਪਿੱਛੇ?
ਰੋਕਿਆ ਤੇ ਇਹ ਜੀ ਜੀਸੂ ਮਿਸੂ ਵਾਲ ਨਾਲ ਰਲਿਆ ਹੋਇਆ ਇਹ ਪਰਿਵਾਰ ਆ। ਅਸੀਂ ਇਹਨਾਂ ਨੂੰ ਪਿਛਲੀ ਵਾਰ ਵੀ ਬੇਨਤੀ ਕਰਕੇ ਆਏ ਸੀ ਵੀ ਭਾਈ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ, ਤੁਸੀਂ ਉੱਚੀ ਉੱਚੀ ਆਵਾਜ਼ 'ਚ ਸਪੀਕਰ ਲਾ ਕੇ ਇਹ ਕੁਛ ਨਾ ਕਰਿਆ ਕਰੋ। ਅਸੀਂ ਪਿਛਲੀ ਵਾਰ ਬੰਦ ਕਰਾਇਆ, ਐਤਕੀ ਇਹਨਾਂ ਨੇ ਫੇਰ 17 ਤਰੀਕ ਰੱਖ ਲਈ ਤੇ ਇਹ ਲਵੇ ਲਾਉਣੇ ਲੋਕਾਂ ਨੂੰ ਕਹਿਣ ਲੱਗੇ, ਕਹਿੰਦੇ ਵੀ ਪਿਛਲੀ ਵਾਰ ਤਾਂ ਬੰਦ ਹੋ ਗਿਆ ਪਰ ਐਤਕੀ ਸਾਨੂੰ ਕੋਈ ਕਰਾ ਕੇ ਦਿਖਾਵੇ ਵੀ ਅਸੀਂ ਪੁਲਿਸ ਵੀ ਆਊ, ਸਭ ਕੁਝ ਕਰਾਂਗੇ। ਅਸੀਂ ਫੇਰ ਵੀ ਸੁਨੇਹੇ ਭੇਜੇ ਵੀ ਨਾ ਕਰੋ, ਕਹਿੰਦੇ ਤੁਸੀਂ ਲੋਕ ਕੌਣ ਹੁੰਦੇ ਹੋ, ਅਸੀਂ ਕਰਾਂਗੇ, ਪੁਲਿਸ ਦੇ ਜ਼ੋਰ ਤੇ ਕਰਾਂਗੇ। ਤੇ ਜਦੋਂ ਅਸੀਂ ਪਿੰਡ ਦੀ ਸੰਗਤ ਇਕੱਠੀ ਹੋਈ ਸਾਰੀ, ਕਿਹਾ ਵੀ ਰੋਕੋ, ਇਹਨਾਂ ਨੇ ਕੋਈ ਰੋਕਣ ਦਾ ਨਾਂ ਨਹੀਂ ਲਿੱਤਾ।
ਇਹ ਪਰਿਵਾਰ ਕੌਣ ਹੈ, ਪਿਛੋਕੜ ਕਿੱਥੋਂ ਦਾ, ਇਸੇ ਪਿੰਡ ਦੇ ਰਹਿਣ ਵਾਲੇ ਆ, ਕਿੰਨੇ ਸਮੇਂ ਤੋਂ?
ਇਸੇ ਪਿੰਡ ਦਾ ਪਰਿਵਾਰ ਹੈ ਜੀ ਇਹ। ਪਹਿਲਾਂ 4 ਸਾਲ ਪਹਿਲਾਂ ਉਸੇ ਕੁੜੀ ਦਾ ਅੰਮ੍ਰਿਤ ਛਕਿਆ ਹੁੰਦਾ ਸੀ, ਹੁਣ 4 ਰੁਪਈਆਂ ਦੇ ਲਾਲਚ 'ਚ ਟਪੂਸੀ ਮਾਰ ਕੇ ਦੂਜੇ ਪਾਸੇ ਵਗ ਗਏ। ਤੇ ਜੇ ਅਸੀਂ ਕਿਹਾ ਵੀ ਭਾਈ ਤੁਸੀਂ ਕਿਉਂ ਕਰਦੇ ਹੋ, ਵੀ ਆਪਣੇ ਸਾਹਿਬਜ਼ਾਦਿਆਂ ਨੇ ਤਾਂ ਕੁਰਬਾਨੀਆਂ ਦਿੱਤੀਆਂ ਗਈਆਂ, ਤੁਸੀਂ ਇਹ ਕਿਹੜੇ ਕੰਮਾਂ 'ਚ ਪੈ ਗਏ? ਕਹਿੰਦੇ ਸਾਡੇ ਘਰੇ ਤਾਂ ਖਾਣ ਨੂੰ ਦਾਣੇ ਨਹੀਂ ਸੀ, ਉਹ ਤਾਂ ਸਭ ਕੁਝ ਦਿੰਦੇ ਆ, ਅਸੀਂ ਤਾਂ ਜਾਵਾਂਗੇ ਉਧਰ।
ਮਤਲਬ ਲਾਲਚ ਦੇ ਲਈ ਲੋਕ ਧਰਮ ਪਰਿਵਰਤਨ ਕਰ ਰਹੇ ਆ।
ਲਾਲਚ ਲਈ ਕਰਦੇ ਜੀ। ਇਹ ਫਿਰ ਇੱਕ ਪਿੰਡ 'ਚ ਚੰਦ ਕੁ ਲੋਕ ਹੁੰਦੇ ਆ, ਕਦੇ ਇਹ ਸਰਸਿਆਲ ਨਾਲ ਰਲ ਗਏ, ਕਦੇ ਨੂਰ ਮਹਿਲੀਆਂ ਨਾਲ ਰਲ ਗਏ, ਕਦੇ ਸਾਈਆਂ ਨਾਲ ਰਲ ਗਏ, ਉਹੀ ਲੋਕ ਇਹ ਚਾਰ ਸਪੇਰੇ ਤੁਰੇ ਫਿਰਦੇ ਰਹਿੰਦੇ ਜੀ।
ਉਸ ਦਿਨ ਕੀ ਕੁਝ ਹੋਇਆ ਸੀ? ਜਿਵੇਂ ਤੁਸੀਂ ਆਉਂਦੇ ਹੋ ਤਾਂ ਕੀ ਇੱਥੇ ਟੈਂਟ ਲੱਗਿਆ ਹੋਇਆ ਸੀ ਕੋਈ?
ਹਾਂ, ਉਹ ਸਾਹਮਣੇ ਟੈਂਟ ਲਾ ਕੇ ਇਹਨਾਂ ਨੇ ਜੀ ਸਾਊਂਡ ਲਾ ਕੇ ਉਹ ਕਰ ਰਹੇ ਸੀਗੇ ਤੇ ਪ੍ਰਚਾਰ ਵੀ ਇੰਨਾ ਗਲਤ ਕਰਦੇ ਆ ਵੀ ਗੁਰੂ ਘਰ ਦੀ ਦੇਗ ਨਾ ਲਓ, ਕਦੇ ਸਿੱਖਾਂ ਨੂੰ ਮਾੜਾ ਬੋਲਣਾ। ਤੇ ਹੁਣ ਇਹਨਾਂ ਦੇ ਪਾਸਟਰ ਨੇ ਵੀਡੀਓ ਪਾਈ ਆ ਸਾਹਿਬਜ਼ਾਦਿਆਂ ਦੇ ਉਲਟ ਬੋਲ ਕੇ, ਕਹਿੰਦਾ ਜੇ ਤੁਹਾਡੇ ਘਰੇ ਮੌਤ ਹੋਈ ਆ ਸਾਨੂੰ ਕੀ ਡਿੱਕਾ, ਅਸੀਂ ਤਾਂ ਆਪਦਾ ਦਿਨ ਮਨਾਵਾਂਗੇ। ਵੀ ਤੇਰਾ ਦਿਨ ਕਾਹਦਾ ਸਾਨੂੰ ਦੱਸ ਤਾਂ ਦੇ, ਸਾਡੇ ਤਾਂ ਨਿੱਕੀ ਉਮਰ ਦੇ ਵੱਡੇ ਬਾਬਿਆਂ ਨੇ ਕੁਰਬਾਨੀਆਂ ਕੀਤੀਆਂ ਗਈਆਂ, ਸਭ ਲਈ ਕਰੀਆਂ, ਉਹ ਕਿਸੇ ਇੱਕ ਲਈ ਨਹੀਂ ਕਰੀਆਂ, ਸਭ ਭਾਈਚਾਰਿਆਂ ਲਈ ਸਾਂਝੀ ਕੁਰਬਾਨੀ ਦਿੱਤੀ ਆ। ਤੁਹਾਡਾ ਦਿਨ ਕਾਹਦਾ, ਤੁਹਾਡੀ ਕੁਰਬਾਨੀ ਕੀ ਆ, ਸਾਨੂੰ ਇਹ ਤਾਂ ਦੱਸ ਦਿਓ। ਪੰਜਾਬ ਨੂੰ ਤੁਹਾਡੀ ਦੇਣ ਕੀ ਹੈ ਜਿਹੜਾ ਤੁਸੀਂ ਇੱਥੇ ਆ ਕੇ ਗੰਦ ਪਾਉਂਦੇ ਹੋ? ਸਿਰਫ ਪੈਸਿਆਂ ਲਈ ਕਰ ਰਹੇ ਆ ਸਭ ਕੁਝ
ਜੀ। ਇੱਧਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਬਈ ਸਾਰਾ ਮਤਾ ਪਾਇਆ ਗਿਆ, ਇਹ ਪਿੰਡ ਵੱਲੋਂ ਹੈ ਜਾਂ ਕਿਸੇ ਕਮੇਟੀ ਦੇ ਵੱਲੋਂ ਆ?
ਇਹ ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡੀ ਪੱਤੀ ਦੇ ਬੰਦੇ ਸੀਗੇ, ਮਤਲਬ ਸਾਡੇ ਗਵਾੜ ਜਾਂ ਮੁਹੱਲੇ ਦੇ ਕਹਿ ਲਓ। ਉਦੋਂ ਬਾਅਦ ਜਦੋਂ ਮਤਲਬ ਕਿ ਇਹ ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇਹ ਕੰਮ ਨਾ ਕਰੋ, ਜਦੋਂ ਇਹ ਨਹੀਂ ਮੰਨੇ, ਚਲੋ ਦੂਜੇ ਦਿਨ ਇੱਥੇ ਪੰਚਾਇਤ ਵੀ ਆਈ ਸੀਗੀ ਵੀ ਤੁਸੀਂ ਆਪਦਾ ਭਾਈ ਪੱਖ ਰੱਖ ਦਿਓ, ਕੋਈ ਗੱਲ ਨਹੀਂ ਵੀ ਆਪਾਂ ਪਿੰਡ 'ਚ ਇਸੇ ਤਰ੍ਹਾਂ ਭਾਈਚਾਰਕ ਤੌਰ 'ਤੇ ਰਹੀਏ। ਪਰ ਇਹ ਮਤਲਬ ਕਿ ਵੀ ਨਾ ਉਹਦੀ ਗਲਤੀ ਨਾ ਉਹ ਮੰਨਣ ਨੂੰ ਤਿਆਰ ਨਹੀਂ ਹੋਏ। ਫਿਰ ਸਾਡੀ ਪੱਤੀ ਵੱਲੋਂ ਸਾਰੇ ਮਹੱਲੇ, ਸਾਡੇ ਮੁਹੱਲੇ ਵੱਲੋਂ ਆਪਣੀ ਰਾਏ ਕਰਕੇ ਵੀ ਅਸੀਂ ਇਹਨੇ ਪਰਿਵਾਰ ਦਾ ਬਾਈਕਾਟ ਕਰਤਾ।
ਅੱਛਾ, ਪਿੰਡ ਨੇ ਕੀਤਾ ਜਾਂ ਇੱਕ ਤੁਹਾਡੀ ਪੱਤੀ ਨੇ? ਪੱਤੀ ਨੇ।
ਸਾਡੀ ਪੱਤੀ ਨੇ ਕੀਤਾ ਤੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੇ ਕਰਿਆ ਗਿਆ, ਕਿਉਂਕਿ ਇਹ ਦੇਗ
ਪੰਚਾਇਤੀ ਤੌਰ ਦੇ ਉੱਤੇ ਕੋਈ ਜਿਹੜਾ ਹੈ ਉਹਨਾਂ ਨੂੰ ਕਿਸੇ ਤਰੀਕੇ ਦੀ ਫੈਸਿਲਿਟੀ ਉਹਨਾਂ ਦੀ ਨਹੀਂ ਕੱਟੀ ਗਈ?
ਨਹੀਂ, ਉਹ ਪੰਚਾਇਤ ਵਾਲੇ ਤਾਂ ਕਹਿੰਦੇ ਵੀ ਤੁਸੀਂ ਆਪਣੇ ਤੌਰ ਤੇ ਜੋ ਕਰਨਾ ਕਬਾੜ ਕਰੋ, ਵੀ ਅਸੀਂ ਨਹੀਂ ਚਾਹੁੰਦੇ।
ਅੱਛਾ, ਤੁਹਾਨੂੰ ਐਸਾ ਕੀ ਗਲਤ ਲੱਗ ਰਿਹਾ ਉਹਨਾਂ ਦੇ ਪ੍ਰਚਾਰ ਦੇ ਵਿੱਚ?
ਹਾਂਜੀ।
ਜਿਵੇਂ ਵੀਰਾ ਦੱਸ ਰਿਹਾ ਸੀ ਕਿ ਵੀ ਉਹ ਪਖੰਡਵਾਦ ਨੂੰ ਪ੍ਰਚਾਰ ਕਰ ਰਹੇ ਆ, ਕਿਸ ਤਰ੍ਹਾਂ ਦਾ ਪਖੰਡਵਾਦ ਪ੍ਰਚਾਰ ਹੋ ਰਿਹਾ?
ਪਖੰਡਵਾਦ ਤਾਂ ਹੁਣ ਦੇਖੋ ਜੀ, ਜਿਵੇਂ ਮੰਨ ਲਓ ਕਹਿੰਦੇ ਵੀ ਅਸੀਂ ਪੈਰਾਲਾਈਜ਼ ਦੇ ਮਰੀਜ਼ਾਂ ਨੂੰ ਠੀਕ ਕਰਦੇ ਆ,
ਤੁਹਾਡੇ ਪਿੰਡ ਚੋਂ ਕੋਈ ਕਰਿਆ ਉਹਨਾਂ ਨੇ?
ਸਾਡੇ 'ਚ ਤਾਂ ਕੋਈ ਨਹੀਂ ਕਰਿਆ ਹੈਗਾ।
ਅੱਛਾ, ਫਿਰ ਉਸ ਪਰਿਵਾਰ ਦੀ ਸ਼ਰਧਾ ਇੰਨੀ ਕਿਉਂ ਜੁੜ ਗਈ ਕਿ ਉਹ ਸਾਰੇ ਪਿੰਡ ਨਾਲ ਲੜਨ ਲਈ ਤਿਆਰ ਹੋ ਗਏ?
ਤੇ ਉਹਦਾ ਹੀ ਦੇਖੋ ਸਪਸ਼ਟ ਹੀ ਹੈ, ਜਦੋਂ ਉਹਨਾਂ ਨੇ ਉੱਦੇ ਕਿਹਾ ਹੈਗਾ ਵੀ ਜਦੋਂ ਸਾਡੇ ਘਰੇ ਦਾਣੇ ਨਹੀਂ ਸੀਗੇ, ਵੀ ਸਾਡੀ ਉੱਦੇ ਕਿਸੇ ਨੇ ਹੋਰ ਤਾਂ ਬਾਤ ਨਹੀਂ ਪੁੱਛੀ ਵੀ ਉਹ ਦਾਣੇ ਦਿੰਦੇ ਨੇ ਸਾਨੂੰ ਖਾਣ ਨੂੰ, ਉਹਦਾ ਪਤਾ ਹੀ ਹੈ ਵੀ ਲਾਲਚ ਆ।
ਅੱਛਾ, ਮਤਲਬ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਜਾਂ ਘਰ ਦੇ ਵਿੱਚ ਰਾਸ਼ਨ ਦਿੱਤਾ ਜਾਂਦਾ ਤੇ ਉਹਦੇ ਬਦਲੇ ਦੇ ਵਿੱਚ ਤੁਸੀਂ ਵੀ ਆਪਦਾ ਧਰਮ ਪਰਿਵਰਤਨ ਕਰੋ।
ਹਾਂਜੀ ਚਲੋ, ਹਾਂਜੀ ਚਲੋ ਜੀ, ਆਪਾਂ ਇਹ ਨਹੀਂ ਕਹਿੰਦੇ ਜੀ, ਹਰੇਕ ਨੂੰ ਇੱਥੇ ਅਧਿਕਾਰ ਆ, ਆਪਾਂ ਆਪਣਾ ਜੋ ਮਰਜ਼ੀ ਧਰਮ ਨੂੰ ਮੰਨੇ ਹਨਾ, ਪਰ ਕਿਸੇ ਧਰਮ ਦੇ ਵਿਰੁੱਧ ਪ੍ਰਚਾਰ ਕਰਨਾ ਉਹ ਮਾੜੀ ਗੱਲ ਆ।
ਜੀ ਬਿਲਕੁਲ।
ਜਿਵੇਂ ਹੁਣ ਸਾਡੀ ਕਮੇਟੀ ਨੇ ਮਤਾ ਪਾਇਆ ਗਾ ਵੀ ਇਹ ਪਹਿਲੀ ਗੱਲ ਤਾਂ ਦੇਗ ਲੈਂਦੇ ਨਹੀਂ, ਜੇ ਲੈ ਲੈਂਦੇ ਨੇ ਫਿਰ ਉਹਨੂੰ ਸਿੱਟਦੇ ਨੇਗੇ।
ਹਾਂ ਅੱਛਾ,
ਹਾਂਜੀ, ਜਿਵੇਂ ਹੁਣ ਆਹ ਮਤਾ ਪਾਇਆ ਕਮੇਟੀ ਨੇ,
ਇਹ ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ, ਤੁਸੀਂ ਦੇਖਿਆ ਜਾਂ ਕਿੱਥੋਂ ਸੁਣਿਆ ਤੁਸੀਂ ਕਿ ਦੇਗ
ਲੈਂਦੀ ਨਹੀਂ, ਜੇ ਪੁੱਛ ਲਿਓ ਚਾਹੇ ਇਹਨਾਂ ਨੂੰ ਵੀ ਲੈਂਦੇ ਨੇ ਇਹ।
ਕਿਉਂ ਕੀ ਕਹਿੰਦੇ ਅੱਗੋਂ?
ਉਹ ਤਾਂ ਇਹਨਾਂ ਨੂੰ ਪਤਾ, ਮੰਨ ਕੇ ਕਹਿੰਦੇ ਆ ਵੀ ਆਪਾਂ ਕਿਸੇ ਮੰਨ ਕੇ ਜੇ ਕਿਰਪਾਨ ਭੇਟ ਕੀਤੀ ਹੋਈ ਦੇਗ ਆਪਾਂ ਲੈਣੀ ਨਹੀਂ ਹੈਗੀ।
ਅੱਛਾ, ਠੀਕ ਹੈ।
ਹਾਂਜੀ।
ਵੀਰ ਜੀ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਦੋਂ ਦੀ ਉਹ ਵੀਡੀਓ ਹੈ? ਉਸ ਵੀਡੀਓ ਦੇ ਵਿੱਚ ਤੁਸੀਂ ਇੱਕ ਕੁੜੀ ਨਾਲ ਆਰਗੂਮੈਂਟ ਕਰ ਰਹੇ ਹੋ।
ਉਹ ਪਿਛਲੇ ਸਾਲ ਦੀ ਹੈ ਜੀ।
ਅੱਛਾ
ਪਿਛਲੇ ਸਾਲ ਇਸੇ ਮੰਡੀ ਦੇ ਵਿੱਚ ਪ੍ਰੋਗਰਾਮ ਕਰੀ ਜਾਂਦੇ ਸੀ, ਉਸ ਟਾਈਮ ਦੀ ਵੀਡੀਓ।
ਅੱਛਾ, ਇਹ ਜਿਹੜਾ ਪਰਿਵਾਰ ਹੈ, ਇਹ ਕਦੋਂ ਧਰਮ ਪਰਿਵਰਤਨ ਕਦੋਂ ਕਦੋਂ ਕਰਦਾ?
ਇਹ ਤਾਂ ਮੈਨੂੰ ਇੰਨਾ ਤਾਂ ਕਲੀਅਰ ਨਹੀਂ ਹੈਗਾ ਵੀ ਕਦੋਂ ਕੀਤਾ ਇਹਨਾਂ ਨੇ ਧਰਮ ਪਰਿਵਰਤਨ, ਪਰ ਉਸ ਸਾਲ ਪਿਛਲੇ ਸਾਲ ਪਹਿਲਾ ਪ੍ਰੋਗਰਾਮ ਸੀ ਇਹਨਾਂ ਦਾ, ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਤੇ ਚੀਜ਼ ਹੋਈ ਜਾਂਦੀ ਹੈ, ਉਦੋਂ ਆ ਕੇ ਰੋਕਿਆ ਸੀ ਜੀ ਅਸੀਂ ਇਹਨਾਂ ਨੂੰ।
ਤੁਹਾਨੂੰ ਪਤਾ ਕਿ ਤੁਹਾਨੂੰ ਬਹੁਤ ਟਰੋਲ ਕੀਤਾ ਜਾ ਰਿਹਾ ਕਿ ਇੱਕ ਕੁੜੀ ਦੇ ਨਾਲ ਤੁਸੀਂ ਇੱਕ ਮੁੰਡਾ ਹੋ ਕੇ ਉਹਦੇ ਨਾਲ ਆਰਗੂਮੈਂਟ ਕਰ ਰਹੇ ਹੋ, ਚਾਹੇ ਉਹ ਕਿਸੇ ਵੀ ਧਰਮ ਤੋਂ ਆ। ਤੁਹਾਨੂੰ ਪਤਾ ਹੈ ਆਪਣੇ ਖਿਲਾਫ ਕਈ ਵੀਡੀਓ ਤੁਹਾਡੇ ਆ ਰਹੀਆਂ ਨੇ।
ਨਹੀਂ, ਇਹ ਮੈਡਮ ਇਹਨਾਂ ਚੀਜ਼ਾਂ ਦੀ ਮੈਂ ਪਰਵਾਹ ਨਹੀਂ ਕਰਦਾ ਹੁੰਦਾ, ਕੁਛ ਕਹੀ ਜਾਂਦੇ ਕੋਈ ਆ, ਪਤਾ ਹੀ ਆ ਸਾਰਾ ਵੀਡੀਓ ਦੇ ਵਿੱਚ ਦੀਂਦਾ ਹੀ ਆ ਦੇਖਣ ਵਾਲਿਆਂ ਨੂੰ ਮੈਂ ਕੀ ਗਲਤ ਬੋਲਦਾ ਜਾਂ ਨਹੀਂ, ਹੈ ਨਾ? ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਟਰੋਲ ਕਰੀ ਜਾਣਾ।
ਅੱਛਾ, ਠੀਕ ਹੈ ਜੀ। ਇੱਧਰ ਗੱਲਬਾਤ ਕਰਾਂਗੇ ਵੀਰ ਜੀ ਉਹਨਾਂ ਦੇ ਨਾਲ। ਵੀਰ ਜੀ, ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ? ਤੁਹਾਡੀਆਂ ਵੀ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਉਹਦੇ ਵਿੱਚ ਇੱਕ ਨਾਅਰਾ ਹੈ ਜਿਹੜਾ ਉਹ ਤੁਸੀਂ ਖਾਲਿਸਤਾਨ ਦਾ ਲਾਉਂਦੇ ਹੋ। ਹਾਲਾਂਕਿ ਜੇ ਇਹ ਗੱਲ ਕੀਤੀ ਜਾਵੇ ਤਾਂ ਇਹ ਦੋ ਧਰਮਾਂ ਨੂੰ ਲੈ ਕੇ ਸੀਗੀ, ਹਨਾ? ਇਹਦੇ ਵਿੱਚ ਇੱਕ ਵੱਖਰੇ ਰਾਜ ਦੀ ਮੰਗ ਦੀ ਗੱਲ ਕਿੱਥੋਂ ਉੱਠਦੀ ਹੈ?
ਪਹਿਲਾਂ ਤਾਂ ਜੀ ਇਹ ਵਾਰ-ਵਾਰ ਸਿੱਖਾਂ ਨੂੰ ਜਿਹੜਾ ਚੜਾਉਣ ਦਾ ਕੰਮ ਕਰਦੇ ਨੇ। ਜਦੋਂ ਇਹਨਾਂ ਨੇ ਪਿਛਲੇ ਸਾਲ ਇਹਨਾਂ ਨੂੰ ਜਦੋਂ ਇੱਥੇ ਡੀਜੇ ਲਾਏ ਸੀ ਮੰਡੀ ਦੇ ਵਿੱਚ ਹਨਾ, ਉਦੋਂ ਉਹਨਾਂ ਨੂੰ ਸਮਝਾਇਆ ਗਿਆ ਸੀ ਵੀ ਇਹ ਬਾਈ ਨੇ ਵੀ ਲਵਣ ਦੀ, ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹ ਕੁੜੀ ਨਾਲ ਬਹਿਸ ਕਰ, ਉਹ ਕਹਿੰਦਾ ਵੀ ਭੈਣ ਬਣ ਕੇ ਵੀ ਤੁਸੀਂ ਇਹ ਸਾਹਿਬਜ਼ਾਦਿਆਂ ਦਾ ਦਿਨ ਚੱਲ ਰਿਹਾ, ਤੁਸੀਂ ਇਸ ਬਾਅਦ ਮਨਾ ਲਿਓ ਹਨਾ, ਜੋ ਕੁਛ ਕਰਨਾ ਇਹ ਤੋਂ ਬਾਅਦ ਮਨਾ ਲਿਓ, ਕਿਉਂਕਿ ਸਾਡਾ ਕਿਸੇ ਧਰਮ ਨਾਲ ਕਿਸੇ ਖਿੱਤੇ ਨਾਲ ਵਿਰੋਧ ਨਹੀਂ ਹੈਗਾ, ਨਾ ਪਹਿਲਾਂ ਸੀ ਤੇ ਨਾ ਕਦੇ ਹੈ। ਤੇ ਜਦੋਂ ਇਹ ਵਾਰ-ਵਾਰ ਇਹਨਾਂ ਦਾ ਪਾਸਟਰ ਇੱਕ ਵੀਡੀਓ ਪਾਉਂਦਾ, ਕਹਿੰਦਾ ਵੀ ਤੁਸੀਂ ਰੋਕ ਕੇ ਦਿਖਾਓ ਅਗਲੇ ਸਾਲ। ਪਹਿਲਾਂ ਤਾਂ ਇਹ ਸਿੱਖਾਂ ਨੂੰ ਚੜਾਉਂਦੇ ਆ ਵਾਰ-ਵਾਰ ਵੀ ਤੁਸੀਂ ਕਰਕੇ ਦਿਖਾਓ, ਕੁਛ ਕਰਕੇ ਦਿਖਾਓ। ਫਿਰ ਜਦੋਂ ਇਸ ਵਾਰ ਬੰਦ ਕਰਾਤਾ ਖਾਲਿਸਤਾਨ ਦੀ, ਤਾਂ ਅਸੀਂ ਮੰਗ ਸ਼ੁਰੂ ਤੋਂ ਹੀ ਕਰਦੇ ਹਾਂ, ਤੇ ਜਦੋਂ ਇਹ ਕਹਿੰਦੇ ਫਿਰ ਬੰਦ ਕਰਕੇ ਦਿਖਾਓ, ਜਦੋਂ ਅਸੀਂ ਬੰਦ ਕਰਾਤਾ ਤੇ ਫਿਰ ਭੱਜ ਲੈਂਦੇ ਆ ਥਾਣਿਆਂ ਨੂੰ ਜਾ ਕੇ ਛੇਤੀ ਹਨਾ।
ਮਤਲਬ ਚੈਲੰਜ ਕੀਤਾ ਗਿਆ ਤੁਹਾਨੂੰ।
ਅਸੀਂ ਕਹਿੰਦੇ ਆ ਇਹਦੇ ਜਦੋਂ ਤੁਸੀਂ ਵਾਰ-ਵਾਰ ਚੜਾਉਂਗੇ ਸਿੱਖਾਂ ਨੂੰ, ਸਿੱਖਾਂ ਨੂੰ ਕਹੋ ਤੁਸੀਂ ਸਿੱਖ ਹਰਾਮ ਦੇ ਆ, ਜਾਂ ਸਾਡੀ ਦੇਗ ਕਦੇ ਕੁੱਤੇ ਨੂੰ ਪਾ ਦੋਗੇ ਜਾਂ ਸਾਡੀ ਦੇਗ ਕਿਤੇ ਬਾਹਰ ਸਿੱਟ ਦੋਗੇ। ਇਹ ਖੁਦ ਦੇਖੀਆਂ ਹੋਈਆਂ ਗੱਲਾਂ ਨੇ ਵੀ ਕਹਿੰਦੇ ਵੀ ਨੇ, ਸ਼ਰੇਆਮ ਕਹਿੰਦੇ ਨੇ, ਇਹ ਕੋਈ ਲੁਕੀ ਛਿਪੀ ਗੱਲ ਨਹੀਂ ਵੀ ਹਰੇਕ ਬੰਦੇ ਨੂੰ ਇਹ ਗੱਲ ਦਾ ਪਤਾ ਵੀ ਇਹ ਦੇਗ ਨਹੀਂ ਲੈਣ ਦਿੰਦੇ।
ਅੱਛਾ,
ਕਿਉਂਕਿ ਬਾਕੀ ਜਿਹੜੀ ਖਾਲਿਸਤਾਨ ਦੀ ਗੱਲ ਆ, ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀਗਾ ਜਦੋਂ ਇਹ ਫੌਜਾਂ ਚੜ੍ਹ ਕੇ ਆਈਆਂ ਸੀ ਤਖਤ ਤੇ, ਵੀ ਜੇ ਫੌਜਾਂ ਨੇ ਹਮਲਾ ਕੀਤਾ ਤਾਂ ਅਸੀਂ ਜਿਹੜੀ ਖਾਲਿਸਤਾਨ ਦੀ ਨੀਂਹ ਰੱਖੀ ਜਾਊ ਹਨਾ। ਉਸੇ ਦਿਨ ਤੋਂ ਹੀ ਰੱਖੀ ਗਈ ਸੀ, ਖਾਲਿਸਤਾਨ ਬਣਨਾ ਹੈਗਾ ਤੈਅ ਹਨਾ। ਬਾਕੀ ਜਿਹੜੀ ਗੱਲ ਆ, ਇਹ ਗਰੀਬ ਜਿਹੜੇ ਸਾਡੇ ਸਿੱਖਾਂ ਨੂੰ ਇਹ ਭਰਮਾ ਕੇ ਆਪਦੇ ਵੱਲ ਲਿਆਉਂਦੇ ਨੇ। ਬਹੁਤ ਸਾਰੀਆਂ ਘਟਨਾਵਾਂ ਵੀ ਨੇ, ਬਹੁਤ ਸਾਰੇ ਪਰਿਵਾਰ ਵੀ ਆ। ਹੁਣ ਕੱਲ੍ਹ ਮੈਂ ਵੀਡੀਓ ਦੇਖੀ ਜਾਂਦਾ ਸੀ ਕਿ ਕੀਰਤਨੀ ਸਿੰਘ ਦੀ, ਉਹ ਕਹਿੰਦਾ ਵੀ ਸਾਨੂੰ ਇੱਧਰੋਂ ਕੁਝ ਮਿਲ ਹੀ ਨਹੀਂ ਰਿਹਾ, ਅਸੀਂ ਤਾਂ ਇੱਧਰ ਹੋ ਗਏ। ਪਰ ਸਾਡੇ ਜਿਹੜੇ ਸਿੱਖ ਭਾਈਚਾਰੇ ਦੇ ਜਿਹੜੇ ਲੋਕ ਨੇ ਜਾਂ ਗੁਰਦੁਆਰਿਆਂ ਦੀਆਂ ਕਮੇਟੀਆਂ ਨੇ, ਇਹਨਾਂ ਨੂੰ ਵੀ ਵੱਧ ਤੋਂ ਵੱਧ ਚਾਹੀਦਾ। ਮੈਂ ਤਾਂ ਇੱਕ ਛੋਟੀ ਜਿਹੀ ਗੱਲ ਵੀ ਇਹ ਵੀ ਸੋਚਦਾ ਹੁੰਦਾ ਵੀ ਜੇ ਇੱਕ ਗਰੀਬ ਕੁੜੀ ਦਾ ਵਿਆਹ ਕਰਦਾ ਨਾ ਗਰੀਬ ਪਰਿਵਾਰ ਹਨਾ, ਉਹ ਸ਼ਾਇਦ 10 ਸਾਲ ਪਿੱਛੇ ਚਲੇ ਜਾਂਦਾ ਸੀ। ਹਰੇਕ ਪਿੰਡ 'ਚ ਗਰੀਬ ਕੁੜੀਆਂ ਦੇ ਵਿਆਹ ਵੀ ਕਰਦੇ ਹਨਾ, ਸਾਡੀ ਸੰਸਥਾ ਚੱਲਦੀ ਹੈ ਹੈਲਪਿੰਗ ਹੈਂਡ। ਪਰ ਉਹ ਚੀਜ਼ਾਂ ਨਾਲ ਸਾਡੇ ਗੁਰੂ ਘਰਾਂ 'ਚ ਵੀ ਵਿਤਕਰਾ ਕੀਤਾ ਜਾਂਦਾ ਇੱਕ, ਕਿਤੇ ਨਾ ਕਿਤੇ ਇਹ ਵੀ ਸੱਚਾਈ ਹੈਗੀ ਆ, ਇਹ ਅਸੀਂ ਮੰਨਦੇ ਹਾਂ। ਤਾਂ ਕਰਕੇ ਸਾਡੇ ਜਿਹੜੇ ਗਰੀਬ ਲੋਕ ਨੇ ਉਹ ਸ਼ਾਇਦ ਕਿਤੇ ਨਾ ਕਿਤੇ ਬਰਗਲਾ ਕੇ ਇਹਨਾਂ ਨੂੰ ਹੋਰ ਪਾਸੇ ਲਿਜਾਇਆ ਜਾ ਰਿਹਾ। ਤੇ ਬਾਕੀ ਇਹਨਾਂ ਨਾਲ ਸਾਡਾ ਕੋਈ ਨਿੱਜੀ ਵਿਰੋਧ ਨਹੀਂ, ਇਹਨਾਂ ਨੂੰ ਪੁੱਛ ਲਿਓ ਵੀ ਸਾਡੀ ਕਿਤੇ ਇਹਨਾਂ ਨਾਲ ਕਦੇ ਕੋਈ ਦੁਸ਼ਮਣੀ ਹੋਵੇ। ਬਾਕੀ ਇਹ ਪਿੰਡ ਆ ਸਾਰਾ ਪਰਿਵਾਰ ਵਾਂਗੂ ਵਰਤਣ ਵਾਲਾ ਪਿੰਡ ਆ, ਤੇ ਜਦੋਂ ਉਹ ਬਾਰ-ਬਾਰ ਸਾਨੂੰ ਚਿੜਾਉਣਗੇ ਤੇ ਫਿਰ ਅਸੀਂ ਆਪਦੀਆਂ ਜਿਹੜੀਆਂ ਕਾਰਵਾਈ, ਹੁਣ ਵੀ ਉਹ ਕਹਿ ਰਹੇ ਆ ਵੀ ਜੇ ਕਹਿੰਦੇ ਕਿਸੇ ਦੇ ਘਰ ਬੱਚਾ ਮਰ ਜੇ ਤਾਂ ਗਵਾਂਢੀ ਵਿਆਹ ਥੋੜੀ ਛੱਡ ਦਿੰਦਾ। ਮੰਨ ਲਓ ਸਿੱਧਾ ਸਾਹਿਬਜ਼ਾਦਿਆਂ ਨੂੰ ਕਹਿ ਰਿਹਾ, ਉਹ ਮੇਰੀ ਉੱਤੇ ਫੋਟੋ ਲਾ ਕੇ ਕਹਿ ਰਿਹਾ। ਤੇ ਸਾਡਾ ਧਰਮ ਤੇ ਸਾਡੀ ਕੌਮ ਇਹੋ ਜਿਹੀ ਆ, ਜੇ ਕਿਸੇ ਸਾਡੇ ਨਾ ਕਿਸੇ ਗਵਾਂਢੀ ਦਾ ਕੋਈ ਐਕਸੀਡੈਂਟ ਵੀ ਹੋ ਜੇ ਨਾ ਤਾਂ ਉਹ ਵਿਆਹ ਰੋਕ ਦਿੰਦੇ ਨੇ। ਪਰ ਉਹਨੂੰ ਸ਼ਾਇਦ ਇਹ ਕਿਤੇ ਨਾ ਕਿਤੇ ਪਤਾ ਨਹੀਂ ਉਹ ਜਾਣ ਬੁੱਝ ਕੇ ਵਿਵਾਦ ਖੜਾ ਕਰ ਰਹੇ ਨੇ। ਪਰ ਅਸੀਂ ਚਾਹੁੰਦੇ ਨਹੀਂ ਸੀ ਵੀ ਇਹ ਚੀਜ਼ਾਂ ਹੋਣ। ਅਸੀਂ ਹਰ ਵਾਰ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਜਦੋਂ ਇਹ ਵਾਰ-ਵਾਰ ਲੋਕਾਂ ਕੋਲੇ ਗੱਲਾਂ ਜਾ ਕੇ ਕੁਝ ਹੋਰ ਕਰਦੇ ਆ ਤਾਂ ਲੋਕ ਸਾਨੂੰ ਦੱਸਦੇ ਆ, ਫਿਰ ਵਾਰ-ਵਾਰ ਉਹ ਚਿੜਾਉਣ ਵਾਲੀ ਗੱਲ ਹੋ ਜਾਂਦੀ ਆ, ਵਾਰ-ਵਾਰ ਵੀਡੀਓ ਪਾਉਂਦੇ ਨੇ, ਚਿੜਾਉਂਦੇ ਆ ਬਈ ਸਿੱਧਾ ਸਿੱਧਾ ਸਿੱਖਾਂ ਨੂੰ, ਹਨਾ। ਪਰ ਸਿੱਖ ਐਡੇ ਵੀ ਮਾੜੇ ਨਹੀਂ ਹੈਗੇ ਵੀ ਕਿਸੇ ਨਾਲ ਧੱਕੇਸ਼ਾਹੀ ਕਰਨਗੇ ਕਿਸੇ ਗਰੀਬ ਨਾਲ, ਨਾ ਹੀ ਪਹਿਲਾਂ ਕਦੇ ਕੀਤੀ ਆ ਕਿਸੇ ਨਾਲ, ਨਾ ਹੀ ਤੇ ਕਦੇ ਕਰਨੀ ਆ।
ਨਹੀਂ, ਪਰ ਸ਼ਬਦਾਵਲੀ ਜੇ ਗੱਲ ਕੀਤੀ ਜਾਵੇ ਸ਼ਬਦਾਵਲੀ ਦੀ ਤਾਂ ਉੱਥੇ ਸਾਹਿਬਜ਼ਾਦਿਆਂ ਦੇ ਨਾਮ ਤੇ ਵੀ ਨਾਅਰੇ ਲੱਗ ਸਕਦੇ ਸੀ, ਜੈਕਾਰੇ ਲੱਗ ਸਕਦੇ ਸੀ। ਇੱਕ ਪਾਰਟਿਕੂਲਰ ਸ਼ਬਦ ਦੇ ਨਾਲ ਤੁਸੀਂ ਪੰਜਾਬ ਨੂੰ ਕਿਉਂ ਅਜਿਹਾ ਰਿਪਰੈਜ਼ੈਂਟ ਕਰਦੇ ਹੋ?
ਨਹੀਂ ਬਈ, ਉਹ ਸਾਹਿਬਜ਼ਾਦਿਆਂ ਦੇ ਵੀ ਲਾਏ ਆ, ਉਹ ਜਦੋਂ ਜਿਹੜੀ ਚੀਜ਼ ਕੱਟ ਕੱਟ ਕੇ ਦਿਖਾ ਦਿੰਦੇ ਆ ਉਹ ਚੀਜ਼ ਤੁਹਾਨੂੰ ਪਤਾ ਜ਼ਿਆਦਾ ਵਾਇਰਲ ਹੋ ਜਾਂਦੀ।
ਅੱਛਾ, ਉਹ ਐਡਿਟ ਕੀਤੀ ਹੋਈ ਹੈ।
ਹਾਂ, ਐਡਿਟ ਕਰ ਦਿੰਦੇ ਆ ਬਾਈ। ਬਾਕੀ ਇਸ ਦਾ ਕਹਿੰਦੇ ਵੀ ਅਸੀਂ ਖਾਲਿਸਤਾਨੀ ਹੈਗੇ ਆ, ਇਹ 'ਚ ਨਾ ਕੋਈ ਡਾਊਟ ਹੀ ਨਹੀਂ ਹੈਗਾ ਗੱਲ 'ਚ।
ਤੁਹਾਡੇ ਮੁਤਾਬਕ ਖਾਲਿਸਤਾਨ ਦਾ ਕੀ ਅਰਥ ਹੈ? ਕੀ ਅਰਥ ਹੈ ਖਾਲਿਸਤਾਨ ਦਾ?
ਖਾਲਸਾ ਰਾਜ ਆ ਬਈ, ਪਿਓਰ ਤੇ ਪਵਿੱਤਰ ਰਾਜ ਹਨਾ, ਜਿਹੜਾ ਅਸੀਂ ਮੰਗਦੇ ਆ, ਸ਼ੁਰੂ ਤੋਂ ਮੰਗਦੇ ਆ।
ਤੁਹਾਡੇ ਤੇ ਟਿੱਪਣੀ ਇਹ ਵੀ ਕੀਤੀ ਜਾਂਦੀ ਹੈ ਕਿ ਜੇ ਤੁਹਾਨੂੰ ਉਹ ਰਾਜ ਚਾਹੀਦਾ ਪਹਿਲਾਂ ਤੁਸੀਂ ਉਸ ਸਰੂਪ 'ਚ ਹੋਣੇ ਚਾਹੀਦੇ ਹੋ।
ਹਾਂ ਬਈ, ਚਲੋ ਇਹ ਤਾਂ ਗੱਲ ਸਮਝਦੇ ਆ ਤੁਹਾਡੀ ਵੀ ਸਰੂਪ 'ਚ ਹੋਣੇ ਚਾਹੀਦੇ ਆ, ਪਰ ਜੇ ਕਿਤੇ ਪਿਓ ਦੀ ਔਲਾਦ ਕਹਿੰਦੇ ਉਹਨੇ ਵਿਗੜੀ ਹੋਵੇ ਹਨਾ, ਪਰ ਇਹ ਤਾਂ ਨਹੀਂ ਹੈਗਾ ਉਹਦੇ ਪਿਓ ਦੀ ਔਲਾਦ ਨਹੀਂ ਹੋਣੀ ਹਨਾ। ਜੇ ਸਾਡੇ ਪਿਓ ਦੀ ਕੋਈ ਪੱਗ ਨਹੀਂ ਹੱਥ ਕਰੂ ਤਾਂ ਅਸੀਂ ਉਹ ਹੱਥ ਵੱਢ ਦਾਂਗੇ।
ਬਿਲਕੁਲ।
ਹਾਂ,
ਅੱਛਾ ਬਈ, ਲਾਲਚ ਦੀ ਵਾਰ-ਵਾਰ ਗੱਲ ਕੀਤੀ ਜਾ ਰਹੀ ਹੈ ਤਾਂ ਇਹ ਲਾਲਚ ਤਾਂ ਸਾਹਿਬਜ਼ਾਦਿਆਂ ਨੂੰ ਵੀ ਦਿੱਤੇ ਗਏ ਸੀ, ਉਹਨਾਂ ਨੂੰ ਵੀ ਬੜਾ ਜਿਹੜਾ ਕਿਹਾ ਗਿਆ ਸੀ ਕਿ ਤੁਹਾਨੂੰ ਇਸ ਤਰ੍ਹਾਂ ਤਰੀਕੇ ਦੇ ਇਨਾਮ ਦਿੱਤੇ ਜਾਣਗੇ, ਪਰ ਉਹਨਾਂ ਨੇ ਈਨ ਨਹੀਂ ਮੰਨੀ ਸੀ। ਫਿਰ ਅੱਜ ਇਹੋ ਜਿਹੀ ਕੀ ਲੋਕਾਂ ਦੀ ਮਜਬੂਰੀ ਹੋ ਗਈ? ਕਿਉਂਕਿ ਆਪਾਂ ਸਿਰਫ ਵਿਰੋਧ ਨਾਲ ਨਹੀਂ ਨਾ ਹਟਾ ਸਕਦੇ, ਇਹ ਸਾਡਾ ਹੀ ਭਾਈਚਾਰਾ ਜਿਹੜਾ ਸਾਡੇ ਤੋਂ ਬੇਮੁਖ ਹੋਇਆ ਹੈ ਨਾ, ਸਾਡੇ ਚੋਂ ਹੀ ਗਏ ਆ ਉਹ। ਜੇ ਅਸੀਂ ਵਿਰੋਧ ਕਰਾਂਗੇ ਤਾਂ ਉਹ ਸਾਡੇ ਪ੍ਰਤੀ ਹੋਰ ਨਫ਼ਰਤ ਹੈ ਜਿਹੜੀ ਉਹ ਵਧੂਗੀ।
ਅਸੀਂ ਬਈ ਵਾਰ-ਵਾਰ ਇਹੀ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਅਸੀਂ ਜਿਹੜੇ ਗਰੀਬ ਲੋਕ ਅਸੀਂ ਉਹਨਾਂ ਦੀ ਬਾਂਹ ਫੜਦੇ ਹਾਂ ਨਾ, ਕਿਸੇ ਦਾ ਇਲਾਜ ਕਰਾਉਣਾ ਗਾ ਜਾਂ ਜਿਨ੍ਹਾਂ ਦੇ ਕੁੜੀਆਂ ਦੇ ਵਿਆਹ ਗਰੀਬ ਲੋਕਾਂ ਦੇ ਅਸੀਂ ਕਰਦੇ ਹਾਂ ਹਨਾ, ਵਾਰ-ਵਾਰ ਅਸੀਂ ਆਪਦੇ ਨੇੜੇ ਵੀ ਲਿਆਉਂਦੇ ਹਾਂ। ਪਰ ਜਦੋਂ ਜਾਣ ਬੁੱਝ ਕੇ ਇੱਕ ਖਿੱਤੇ ਨੇ ਇਹੀ ਸੋਚ ਲਿਆ ਵੀ ਆਪਾਂ ਯਾਰ ਇਹਨਾਂ ਨੂੰ ਮਾੜਾ ਕਹੀ ਜਾਣਾ ਕਹੀ ਜਾਣਾ, ਜਦੋਂ ਇੱਕ ਵਾਰੀ ਸੂਈਆਂ ਮਾਰੀ ਜਾਣਗੀਆਂ ਮਾਰੀ ਜਾਣਗੀਆਂ, ਫਿਰ ਕਦੋਂ ਤਾਂ ਬੋਲਾਂਗੇ ਨਾ ਆਪਾਂ। ਇਹਨਾਂ ਨੇ ਕਿੰਨੇ ਮਜਬੂਰੀ ਬਣ ਗਈ ਨਾ ਬਈ।
ਮਜਬੂਰ ਕੀਤਾ ਗਿਆ।
ਅਸੀਂ ਤਾਂ ਹੁਣ ਹਰ ਵਾਰ ਜੇ ਹੁਣ ਕਹਿੰਦੇ ਵੀ ਬਥੇਰੇ ਲੋਕ ਕਹਿੰਦੇ ਵੀ ਯਾਰ ਇਹ ਗਰੀਬਾਂ ਦੀ ਮਦਦ ਨਹੀਂ ਕਰਦੇ, ਅਸੀਂ ਤਾਂ ਕਰ ਰਹੇ ਹਾਂ ਬਈ, ਬਹੁਤ ਸਾਲਾਂ ਤੋਂ ਕਰ ਰਹੇ ਹਾਂ। ਨਾਲ ਸਾਡੀ 6 ਸਾਲ ਹੋ ਗਏ ਸਾਡੀ ਸੰਸਥਾ ਚੱਲਦੀ ਨੂੰ ਹੈਲਪਿੰਗ ਹੈਂਡ, ਤੇ ਉਦੋਂ ਦੀ ਅਸੀਂ ਕਰ ਰਹੇ ਹਾਂ। ਇੱਥੇ ਪਿੰਡ 'ਚ ਹੀ ਘੱਟ ਤੋਂ ਘੱਟ ਅਸੀਂ 7-8 ਕੁੜੀਆਂ ਦੇ ਵਿਆਹ ਕੀਤੇ ਨੇ ਤੇ ਉਹਨਾਂ ਦੇ ਪਰਿਵਾਰਾਂ ਨਾਲ ਵੀ ਮਿਲਾ ਸਕਦੇ ਹਾਂ।
ਜੇ ਉਹੀ ਲੋਕ ਇੱਥੇ ਬਿਲਕੁਲ ਸਿੰਪਲ ਤਰੀਕੇ ਦੇ ਨਾਲ, ਸਾਦੇ ਤਰੀਕੇ ਦੇ ਨਾਲ ਪ੍ਰਭੂ ਦਾ ਜਾਪ ਕਰਦੇ ਆ ਤਾਂ ਕੀ ਤੁਹਾਡੇ ਪਿੰਡ ਨੂੰ ਸਮੱਸਿਆ?
ਤੇ ਨਹੀਂ ਬਈ, ਹਾਂ, ਸਾਦੇ ਤਰੀਕੇ ਨਾਲ ਕਰਨ। ਅਸੀਂ ਤਾਂ ਕਹਿੰਦੇ ਵੀ ਆਪਦੇ ਧਰਮ ਨੂੰ ਮੰਨਣ। ਪਹਿਲੀ ਗੱਲ ਤਾਂ ਇਹ ਜਿਹੜੇ ਨਕਲੀ ਪਾਸਟਰ ਬਣੇ ਹੋਏ ਨੇ, ਈਸਾਈ ਧਰਮ ਇਹ ਨਹੀਂ ਕਹਿੰਦਾ ਵੀ ਕਿਸੇ ਧਰਮ ਵਿਰੋਧ ਕਰੋ ਜਾਂ ਗੁਰਦੁਆਰਾ ਸਾਹਿਬ ਤੋਂ ਦੇਗ ਨਾ ਲਓ, ਠੀਕ ਆ, ਕੋਈ ਕਿਤੇ ਨੂੰ ਜਾਣ ਤੋਂ ਰੋਕਦਾ ਨਹੀਂ ਇੱਥੇ।
ਆਪਣੇ ਧਰਮ ਪ੍ਰਤੀ ਜਾਂ ਸਿੱਖ ਧਰਮ ਪ੍ਰਤੀ ਕਿਹੜਾ ਵਿਰੋਧ ਹੈ ਜਿਹੜਾ ਉਹ ਕਰ ਰਹੇ ਆ? ਕਿਹੜਾ ਕਿਹੜਾ ਵਿਰੋਧ ਹੈ?
ਵਿਰੋਧ ਤਾਂ ਬਈ ਉਹ ਪਹਿਲਾਂ ਤਾਂ ਜਿਹੜੀ ਗੁਰਦੁਆਰਾ ਸਾਹਿਬ ਤੋਂ ਜਾਣ ਹੀ ਨਹੀਂ ਦਿੰਦੇ ਪਹਿਲੀ ਗੱਲ ਤਾਂ। ਫਿਰ ਜੇ ਕੋਈ ਜਾਂਦਾ ਵੀ ਆ ਮਜਬੂਰੀ ਤਹਿਤ ਕਹਿੰਦੇ ਉੱਥੋਂ ਦੇਗ ਨਾ ਲਓ, ਹਨਾ। ਤੇ ਕਈਆਂ ਕੋਲ ਇਹ ਜਾ ਜਾ ਕਹਿੰਦੇ ਨੇ ਵੀ ਇਹ ਸਿੱਖ ਹਰਾਮ ਦੇ ਨੇ।
ਅੱਛਾ,
ਹਾਂ, ਤੇ ਵਿਰੋਧ ਹੀ ਹੈ ਫਿਰ ਬਈ, ਹੋਰ ਕੀ ਹੈ?
ਠੀਕ।
ਐਦੂ ਵੱਡਾ ਵਿਰੋਧ ਕੀ ਹੋ ਸਕਦਾ ਜਦੋਂ ਸਾਨੂੰ ਇੰਨੀ ਹੀ ਕਹਿਤਾ।
ਤੁਸੀਂ ਉਹਦੇ ਇੱਥੇ ਮੌਜੂਦ ਸੀਗੇ ਜਿੱਦੇ ਸੀ ਮੌਜੂਦ?
ਹਾਂ, ਸੀ ਮੌਜੂਦ ਜਮਾ।
ਕਹਿੰਦੇ ਪੁਲਿਸ ਬਹੁਤ ਜ਼ਿਆਦਾ ਪੁਲਿਸ ਬੁਲਾਈ ਹੋਈ ਸੀ,
ਹਾਂ, ਪੁਲਿਸ ਦਾ ਜਿੰਨੀ ਕਹਦੇ 10 ਗੱਡੀਆਂ ਤੀਆਂ।
10 ਗੱਡੀਆਂ।
ਹਾਂ,
ਔਰ ਤੁਸੀਂ ਕਿੰਨੇ ਬੰਦੇ ਸੀ?
ਅਸੀਂ ਤਾਂ ਆਮ ਹੀ ਸੀ ਜਿੰਨੇ ਕਾ ਹੁਣ ਸਮਝ ਲੈ।
ਅੱਛਾ, ਮਤਲਬ 30 35।
ਅਸੀਂ ਡਿੱਕ ਲਾਇਆ ਸੀ, ਧਰਮ ਕਹੇ ਸਾਹਿਬਜ਼ਾਦਿਆਂ ਦੀ ਰੀਲ ਪਾਈ ਤੀ।
ਅੱਛਾ, ਹਾਂ,
ਪੁਲਿਸ ਵਾਲਿਆਂ ਨੇ ਸਾਨੂੰ ਤਾਂ ਹਟਾਉਂਦੇ ਸੀ, ਉਹਨਾਂ ਦਾ ਲਵਾਉਂਦੇ ਸੀ।
ਅੱਛਾ ਅੱਛਾ।
ਹਾਂ,
ਇਹ ਕੀ ਗੱਲ ਹੋਈ, ਇਹ ਭੇਦਭਾਵ ਕਿਉਂ?
ਫਿਰ ਕਹਿੰਦੇ ਤੁਸੀਂ ਆਪਦੇ ਘਰੇ ਲਾਓ, ਫਿਰ ਅਸੀਂ ਜਾ ਕੇ ਉੱਥੇ ਲਾ ਲਿਆ ਇਹਦੇ ਘਰੇ।
ਹਾਂ, ਨਹੀਂ ਬਈ, ਇਹ ਸਵਾਲ ਤਾਂ ਫਿਰ ਆਪਣੇ ਤੇ ਵੀ ਉੱਠਦਾ ਕਿ ਆਪਾਂ ਵੀ ਤਾਂ ਫਿਰ ਡਿੱਕ ਲਾਉਨੇ ਆ, ਡੀਜੇ ਲਾਉਨੇ ਆ, ਲੰਗਰ ਜਦੋਂ ਆਪਾਂ ਵਰਤਾਉਂਦੇ ਆ ਹਨਾ, ਤੇ ਬੇਸ਼ੱਕ ਉਹਦੇ ਚ ਧਾਰਮਿਕ ਗਾਣੇ ਹੁੰਦੇ ਆ ਹਨਾ,
ਹਾਂ,
ਹਾਂ,
ਬੇਸ਼ੱਕ ਸਾਹਿਬਜ਼ਾਦਿਆਂ ਦੇ ਗਾਣੇ ਹੁੰਦੇ ਆ।
ਜਦੋਂ ਉਹਨਾਂ ਦੇ ਦਿਨ ਚੱਲਦੇ ਨੇ ਜੀ, ਤਾਂ ਕਰਕੇ ਲਾਏ ਸੀ।
ਇਹ ਬਈ ਇਹ ਗੱਲ ਸਮਝੋ ਤੁਸੀਂ, ਇੱਥੇ ਨਾ ਦੀਵਾਨ ਲੱਗਿਆ ਸੰਤ ਬਾਬਾ ਦਲੇਰ ਸਿੰਘ ਖੇੜੀ ਵਾਲੇ ਨੇ ਜਿਹੜੇ, ਉਹਨਾਂ ਦੇ ਦੀਵਾਨ ਲੱਗਿਆ। ਉੱਥੇ ਪੁਲਿਸ ਪ੍ਰਸ਼ਾਸਨ ਪਤਾ ਕਿੰਨੇ ਜਾਣੇ ਸੀ? 2 ਜਾਣੇ।
ਅੱਛਾ,
ਤੇ ਇਸ ਇੱਕ ਪਰਿਵਾਰ ਲਈ ਪੂਰੇ ਮਾਨਸਾ ਜ਼ਿਲ੍ਹੇ ਦੀ ਪੁਲਿਸ, 2 DSP, SHO, CI, ਮੈਂ ਕਹਿੰਦਾ ਵੀ ਪਤਾ ਹੀ ਨਹੀਂ ਵੀ ਕਿੰਨੇ ਕੁ ਅਫਸਰ ਖੜੇ ਸੀ ਇੱਥੇ। ਫਿਰ ਭੇਦਭਾਵ ਸਾਡੇ ਲਈ ਕਿਉਂ ਹੁੰਦਾ?
ਤੁਹਾਡੇ ਇਹ ਨਹੀਂ ਕਿ ਤੁਹਾਨੂੰ ਸਿਰਫ ਪਾਸਟਰ ਹੀ ਟਰੋਲ ਕਰਦੇ ਆ, ਤੁਹਾਨੂੰ ਸਿੱਖ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਤੁਹਾਡੇ ਤੇ ਟਿੱਪਣੀਆਂ ਕੀਤੀਆਂ ਗਈਆਂ ਨੇ ਕਿ ਤੁਹਾਨੂੰ ਕੋਈ ਹੱਕ ਨਹੀਂ ਬਣਦਾ ਕਿਸੇ ਭਾਈਚਾਰੇ ਦੇ ਵਿਰੁੱਧ ਇਸ ਤਰੀਕੇ ਦੇ ਨਫ਼ਰਤੀ ਬਿਆਨ ਦੇਣ ਦਾ।
ਉਹ ਫਿਰ ਬਈ ਇੱਥੇ ਆ ਕੇ ਸਾਡੇ ਮੂੰਹ ਤੇ ਗੱਲ ਕਰਨ ਨਾ, ਐਵੇਂ ਕਿਤੇ ਮਾਈਕਾਂ 'ਚ ਬਹਿ ਕੇ ਤਾਂ ਗੱਲ ਕਰਨ ਦਾ ਫਾਇਦਾ ਨਹੀਂ ਹੈਗਾ, ਇੱਥੇ ਆ ਕੇ ਗੱਲ ਕਰਨ ਫਿਰ ਦੱਸਾਂਗੇ ਉਹਨਾਂ ਨੂੰ।
ਤੁਸੀਂ ਵੀ ਮਾਈਕ 'ਚ ਜਵਾਬ ਦੇ ਦਿਓ।
ਮਾਈਕ ਜਵਾਬ ਅਸੀਂ ਤਾਂ ਇੱਥੇ ਖੜ ਕੇ ਆਏ ਆ ਬਈ, ਇਹਨਾਂ ਦੇ ਘਰ ਦੇ ਮੂਹਰੇ ਆਏ ਆ। ਅੱਜ ਤਾਂ ਤੁਸੀਂ ਆਏ ਹੋ ਨਾ ਸਾਨੂੰ ਪੁੱਛਣ, ਅਸੀਂ ਤਾਂ ਇਹਨਾਂ ਦੇ ਘਰ ਦੇ ਮੂਹਰੇ ਖੜ ਕੇ ਗੱਲ ਕਰਦੇ ਆ। ਉਹਨਾਂ ਨੂੰ ਪੁੱਛੋ ਨਾ ਵੀ ਤੁਸੀਂ ਇਹ ਗਰੀਬ ਸਿੱਖਾਂ ਦੀ ਕਿਉਂ ਨਹੀਂ ਬਾਂਹ ਫੜੀ, ਫਿਰ ਇਹ ਕਿਉਂ ਗਏ ਨੇ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਨਾ ਕੋਈ। ਜਿਹੜੇ ਸਿੱਖ ਪ੍ਰਚਾਰਕ ਵੱਡੇ ਵੱਡੇ ਪਾ ਕੇ ਚੋਲੇ, ਇਹ ਤਾਂ ਸਾਡੇ ਮੋਨੇ ਨੌਜਵਾਨਾਂ ਤੋਂ ਨਫ਼ਰਤ ਕਰਦੇ ਆ। ਇਹ ਹੋਰ ਕੀ ਕਰ ਦੇਣਗੇ? ਇਹ ਆਪਦੇ ਧਰਮ ਨੂੰ ਬਚਾ ਹੀ ਨਹੀਂ ਪਾਏ ਫਿਰ ਇਸ ਹਿਸਾਬ ਨਾਲ ਤਾਂ। ਸਭ ਤੋਂ ਵੱਡੀ ਗਲਤੀ ਹੈ, ਮਾਨਸਾ ਰੋਡ ਤੇ ਵਗ ਜਾਓ, ਘੱਟ ਤੋਂ ਘੱਟ 4 ਵੱਡੀਆਂ ਉਹ ਲੱਗੀਆਂ ਹੋਈਆਂ ਇਹਨਾਂ ਦੇ, ਕੀ ਹੁੰਦੀਆਂ ਚਰਚਾਂ ਬਣੀਆਂ ਹੋਈਆਂ, ਉਹ ਕਿੰਨਾ ਕਰਕੇ ਬਣੀਆਂ? ਜੇ ਇਹਨਾਂ 'ਚ ਹੈ ਕਮੀਆਂ ਨੇ ਤਾਂ ਬਣੀਆਂ ਉਹ।
ਬਹੁਤ ਸਾਰੇ ਸਕੂਲ ਵੀ ਤਾਂ ਈਸਾਈ ਭਾਈਚਾਰੇ ਨੇ ਖੋਲ੍ਹੇ ਹੋਏ ਆ ਤੇ ਆਪਣੇ ਓਨੇ ਸਿੱਖ ਸਕੂਲ ਕਾਲਜ ਨਹੀਂ ਹੈਗੇ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ।
ਉਹ ਫਿਰ ਬਈ ਜਿਹੜੇ ਵੱਡੇ ਵੱਡੇ ਜਥੇਦਾਰ ਬਣੇ ਫਿਰਦੇ ਨੇ, ਵੱਡੇ ਵੱਡੇ ਬਹੁਤ ਪੰਥਕ ਆਗੂ ਕਹਾਉਂਦੇ ਆ, ਉਹਨਾਂ ਦੀਆਂ ਇਹੀ ਤਾਂ ਗਲਤੀਆਂ ਨੇ ਬਈ। ਤੂੰ SGPC ਇੱਕ ਇੱਕ ਸਕੂਲ ਨਹੀਂ ਖੋਲ ਸਕੀ ਸਾਡੇ ਜਵਾਕਾਂ ਖਾਤਰ, ਕਿ ਐਡੀ ਇਹ ਕਿਵੇਂ ਖੋਲੀ ਜਾਂਦੇ ਨੇ? ਤੇ ਫਿਰ ਸਾਡੇ ਕੋਲੇ ਤਾਂ ਮਤਲਬ ਹੈ ਹੀ ਨਹੀਂ ਕੁਛ। ਅਸੀਂ ਐਡਾ ਸਾਡਾ ਧਰਮ ਮਜ਼ਬੂਤ ਹੋਵੇ, ਠੀਕ ਆ, ਪੰਜਾਬ ਲਈ ਅਸੀਂ ਇੰਨੀਆਂ ਕੁਰਬਾਨੀਆਂ ਕੀਤੀਆਂ, ਇਸ ਦੇਸ਼ ਲਈ ਅਸੀਂ ਇੰਨੀਆਂ ਕੁਰਬਾਨੀਆਂ ਕੀਤੀਆਂ, ਹੁਣ ਸਭ ਤੋਂ ਵੱਧ ਇਸ ਦੇਸ਼ ਲਈ ਸਾਡੀ ਕੁਰਬਾਨੀ ਆ, ਪੰਜਾਬ ਦੀ ਕੁਰਬਾਨੀ ਆ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ, ਤੇ ਇਹਦੇ ਲਈ ਸਾਡੇ ਜਵਾਕ ਵੀ ਨਹੀਂ ਸਿੱਖ ਸਕੂਲ 'ਚ ਪੜ੍ਹ ਸਕੇ। ਅੱਜ ਤੁਸੀਂ ਪਹਿਲਾ ਸਵਾਲ ਕੀਤਾ ਵੀ ਤੁਸੀਂ ਪੂਰੇ ਸਿੱਖੀ ਸਰੂਪ 'ਚ ਨਹੀਂ, ਜੇ ਸਾਨੂੰ ਐਡਾ ਪ੍ਰਚਾਰ ਕੀਤਾ ਹੁੰਦਾ, ਸਾਨੂੰ ਦੱਸਿਆ ਹੁੰਦਾ ਵੀ ਅਸੀਂ ਕੌਣ ਆ, ਕਿਹਨਾਂ ਦੇ ਵਾਰਸ ਆ, ਸਾਨੂੰ ਸਮਝਾਇਆ ਜਾਂਦਾ। ਇਹਦਾ ਇਕੱਲਾ ਹੁਣ ਤੁਸੀਂ ਆਹ ਦੇਖ ਲਓ, ਉੱਥੇ ਟੋਪੀਆਂ ਲਾ ਸਕਦੇ ਆ ਪਾ ਪਾ ਨੇਜਿਆਂ 'ਚ, ਉਹਨਾਂ ਨੂੰ ਕਦੇ ਕਿਸੇ ਨੇ ਦੱਸਿਆ ਵੀ ਭਾਈ ਤੁਸੀਂ ਇੱਥੇ ਕੀ ਕਰਨ ਆਏ ਹੋ ਤੇ ਇਹਦਾ ਮਕਸਦ ਕੀ ਹੈ, ਇੱਥੇ ਤੁਸੀਂ ਆਉਣ ਦਾ ਤੁਹਾਡਾ ਫਰਜ਼ ਕੀ ਹੈ, ਇੱਥੇ ਵੀ ਤੁਸੀਂ ਕਿਵੇਂ ਇਸ ਨੂੰ ਆਪਾਂ ਕਿਵੇਂ ਇੱਥੇ ਰਹਿਣਾ ਹੈਗਾ, ਕਿਵੇਂ ਇੱਥੇ ਵਤੀਰਾ ਕਰਨਾ। ਕੱਲੀਆਂ ਵਿਰੋਧ ਕਰਕੇ ਸਾਡੇ ਤਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਨੇ।
ਉਹਦੀਆਂ ਖਿੱਚ ਲਓ ਲੱਤਾਂ ਜਾਂ ਪਾਤੀਆਂ ਵੀਡੀਓ ਕਿਤੇ ਨੇ ਇੰਨੇ ਮੋਰਚੇ ਲੱਗੇ ਪਏ ਆ, ਜਾਂ ਉੱਥੇ ਕਿੰਨਾ ਕੁ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਉਹ ਬੈਠਾ ਭਰਾ ਸਾਡਾ ਫੌਜੀ, ਉਹਦੇ ਲਈ ਉੱਥੇ ਕਿੰਨੇ ਕੁ ਗਏ ਨੇ? ਖਨੌਰੀ ਬਾਰਡਰ ਤੇ ਕਿੰਨੇ ਕੁ ਗਏ ਨੇ? ਜਿਹੜੇ ਬਾਰ-ਬਾਰ ਸਾਡੇ ਮੋਰਚੇ ਚੱਲਦੇ, ਕਿੰਨੇ ਕਿਸੇ ਨੇ ਕੁਝ ਕੀਤਾ? ਇਹ ਸਾਡੇ 'ਚ ਆਪਦੀਆਂ ਕਮੀਆਂ, ਇੱਕ ਦੂਜੇ ਨੂੰ ਵਿਰੋਧ ਕਰਨ ਦੀ ਬਜਾਏ ਜੇ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਭਾਈ ਤੁਹਾਡਾ ਦਰਦ ਕੀ ਆ, ਤੁਹਾਨੂੰ ਤਕਲੀਫ ਕੀ ਆ। ਜਦੋਂ ਇਹਨਾਂ ਨੂੰ ਪੁੱਛਦੀ ਨਹੀਂ ਫਿਰ ਕੌਣ ਇਹਨਾਂ ਦਾ ਹੱਲ ਕਰੂਗਾ? ਇਹ ਤਾਂ ਜਾਣਗੇ ਦੂਜੇ ਪਾਸੇ। ਠੀਕ ਆ, ਆਪਾਂ ਸਮਝਦੇ ਹਾਂ ਵੀ ਸਾਡੀ ਇਹ ਧਰਮ ਬਦਲਣਾ, ਮੈਂ ਵੀ ਅੱਜ ਕੱਲ੍ਹ ਮੇਰੀ ਕਿਸੇ ਬੰਦੇ ਨਾਲ ਉੱਥੇ ਬਹਿਸ ਹੋਈ, ਕਹਿੰਦਾ ਵੀ ਯਾਰ ਇਹਨਾਂ ਦੀ ਮਜਬੂਰੀ ਆ, ਠੀਕ ਆ, ਵੀ ਸਾਡੇ ਤਾਂ ਸਾਹਿਬਜ਼ਾਦਿਆਂ ਨੇ ਨਹੀਂ ਈਨ ਮੰਨੀ ਹੈ ਨਾ, ਪਰ ਇਹਨਾਂ ਦੀ ਕਿਤੇ ਨਾ ਕਿਤੇ ਮਜਬੂਰੀ ਆ, ਫਿਰ ਆਪਾਂ ਨੂੰ ਸਮਝਣਾ ਵੀ ਚਾਹੀਦਾ। ਇਹ ਵਿਚਾਰੇ ਗਰੀਬ ਲੋਕ ਨੇ, ਇਹਨਾਂ ਨੂੰ ਬਾਰ-ਬਾਰ ਇਹ ਜਦੋਂ ਸਾਨੂੰ ਇਹਨਾਂ 'ਚ ਭੇਦਭਾਵ ਕੀਤਾ ਜਾਂਦਾ। ਹੁਣ ਮੈਂ ਇੱਕ ਪਿੰਡ ਦਾ ਮੈਂ ਬੰਦਾ ਵੀ ਮੂਹਰੇ ਲਿਆ ਸਕਦਾ, ਉਹ ਪਤਾ ਗੁਰਦੁਆਰੇ ਲਵੇ ਪਿੰਡ ਆ ਸਾਡੇ, ਉਹਨੇ ਪਤਾ ਕੀ ਕਰਿਆ, ਉਹ ਗੁਰਦੁਆਰੇ ਵਿਚਾਰੇ ਸੇਵਾ ਕਰਨ ਜਾਂਦੇ ਸੀ ਮਜ਼੍ਹਬੀ ਸਿੱਖਾਂ ਦੇ ਮੁੰਡੇ, ਉਹਨਾਂ ਨੂੰ ਐਡੀ ਗਲਤ ਸ਼ਬਦਾਵਲੀ ਬੋਲ ਕੇ, ਮੈਂ ਹੁਣ ਕਹਿ ਨਹੀਂ ਸਕਦਾ, ਮੈਂ ਤੇ ਕਹਿੰਦੇ ਤੁਸੀਂ ਇੱਥੇ ਖਾਣ ਆਉਂਦੇ ਹੋ।
ਅੱਛਾ,
ਫਿਰ ਉਹ ਵੱਡੇ ਚੋਲਿਆਂ ਵਾਲੇ ਉੱਥੇ ਕਿਉਂ ਨਹੀਂ ਜਾਂਦੇ ਉਹਨਾਂ ਨੂੰ ਸਮਝਾਉਣ ਗੁਰੂ ਘਰਾਂ 'ਚ?
ਬਿਲਕੁਲ। ਤਾਂ ਕਿਤੇ ਨਾ ਕਿਤੇ ਵਿਤਕਰਾ ਜਿਹੜਾ ਉਹ ਹੁੰਦਾ ਹੈ।
ਵੱਡੇ ਪੱਧਰ ਤੇ ਹੁੰਦਾ ਬਾਈ ਵਿਤਕਰਾ, ਕੋਈ ਛੋਟੇ ਪੱਧਰ ਤੇ ਨਹੀਂ ਹੁੰਦਾ। ਜੇ ਸਾਡੀ ਇਹ ਵਿਤਕਰੇ ਨਾ ਕਰਦੇ ਹੁੰਦੇ ਸ਼ਾਇਦ ਨਾ ਇਹ ਪਰਿਵਾਰ ਇਸ ਤਰ੍ਹਾਂ ਨਾ ਜਾਂਦੇ। ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਦਾ ਜਿਹੜੇ ਈਸਾਈ ਧਰਮ 'ਚ ਗਏ ਹੋਏ ਨੇ, ਕਿਤੇ ਨਾ ਕਿਤੇ ਉਹਨਾਂ 'ਚ ਇਹ ਭੇਦਭਾਵ ਵਾਲੀ ਗੱਲ ਆ। ਜਿਹੜੇ ਹੁਣ ਮੋਨੇ ਮੁੰਡੇ ਆ ਮੈਨੂੰ ਬਥੇਰੇ ਮਿਲਦੇ ਨੇ, ਉਹ ਕਹਿੰਦੇ ਯਾਰ ਬਾਈ ਇਹ ਤਾਂ ਜਿਹੜੇ ਵੱਡੇ ਚੋਲੇ ਪਾਏ ਹੁੰਦੇ ਤਾਂ ਐਂ ਕਹਿੰਦੇ ਨੇ ਵੀ ਇਹ ਸਾਡੇ ਮੁੰਡੇ ਹੀ ਨਹੀਂ ਹੈਗੇ। ਜੇ ਧਰਮ 'ਚ ਲਿਆ ਉਹ ਚਲੋ ਆਪਾਂ ਕਹਿੰਦੇ ਵੀ ਭਟਕੇ ਹੋਏ ਹਾਂ ਅਸੀਂ, ਮੈਂ ਕਹਿੰਦਾ ਵੀ ਸਿੱਧੀ ਗੱਲ ਵੀ ਅਸੀਂ ਭਟਕੇ ਹੋਏ ਹਾਂ, ਪਰ ਸਾਨੂੰ ਰਾਹ ਤੇ ਲਿਆਉਣ ਲਈ ਕੋਈ ਸਾਨੂੰ ਸਮਝਾਉਣ ਵਾਲਾ, ਸਾਨੂੰ ਪਿਆਰ ਨਾਲ, ਜਿਵੇਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਆਇਆ ਸੀ ਖਾਲਸਾ, ਜਿਹੜਾ ਅੱਜ ਡਿਬਰੂਗੜ੍ਹ ਸਰਕਾਰ ਨੇ ਸਿੱਟਤਾ, ਉਹਨੇ ਕਿੰਨੇ ਨੌਜਵਾਨਾਂ ਨੂੰ ਨਸ਼ਾ ਛਡਵਾਇਆ, ਕਿੰਨੇ ਉਹਨੇ ਆਪਦੇ ਨਾਲ ਲਿਆ ਕੇ ਕਿੰਨੇ ਲੋਕ ਉਹ ਤੋਂ ਪ੍ਰੇਰਿਤ ਹੋ ਕੇ ਅੰਮ੍ਰਿਤ ਛਕਿਆ ਕਿੰਨੇ ਨੌਜਵਾਨਾਂ ਨੇ। ਸਾਨੂੰ ਉਹੋ ਜਿਹਾ ਲੀਡਰ ਚਾਹੀਦਾ ਹਨਾ, ਜਿਹੜਾ ਕਦੇ ਭੇਦਭਾਵ ਨਾ ਕਰੇ, ਵਿਤਕਰਾ ਨਾ ਕਰੇ ਸ਼ਾਇਦ ਸਾਡੇ 'ਚ।
ਅੱਛਾ ਵੀ ਇੱਥੇ ਜਦੋਂ ਪ੍ਰਚਾਰ ਕਰਦੇ ਆ ਉਹ ਤੇ ਕਹਿੰਦੇ ਨਾ ਵੀ ਪਖੰਡ ਕਰਦੇ ਆ, ਪਖੰਡ ਜਿਵੇਂ ਮੰਨ ਲਓ ਮਰੇ ਨੂੰ ਜਿਉਂਦਾ ਕਰਨ ਵਾਲਾ, ਅਧਰੰਗ ਦੇ ਮਰੀਜ਼ ਸਹੀ ਕਰਨ ਵਾਲਾ, ਇਹੋ ਜਿਹਾ ਉਹ ਕੁੜੀ ਵੀ ਕਰਦੀ ਆ, ਆਪਦੇ ਘਰ ਦੇ ਵਿੱਚ ਵੀ ਕਰਦੀ ਹੈ, ਜਾਂ ਕੋਈ ਪਾਸਟਰ ਆਉਂਦਾ ਏ ਜਦੋਂ ਕਿਤੇ ਉਹ ਕੋਈ ਪ੍ਰੋਗਰਾਮ ਰੱਖਦੇ ਆ ਆਪਦਾ?
ਨਹੀਂ ਵੀਰੇ, ਸ਼ਾਇਦ ਮੈਨੂੰ ਇਹ ਨਹੀਂ ਗੱਲ ਦਾ ਪਤਾ, ਮੈਂ ਤੈਨੂੰ ਝੂਠ ਮਾਰਦਾ, ਪਰ ਪਾਸਟਰ ਜ਼ਰੂਰ ਆਉਂਦੇ ਆ।
ਆਉਂਦੇ ਆ।
ਪਖੰਡ ਤਾਂ ਬਈ ਹਰੇਕ ਕਿਤੇ ਕਰਦੇ ਕਰਦੀ ਹੋਣਗੇ, ਇਹ ਤਾਂ ਨਾਲ ਹੀ ਤਾਂ ਗੱਲ ਹੀ ਨਹੀਂ ਹੈਗੀ।
ਅੱਛਾ, ਤੇ ਐਸਐਸਪੀ ਦੇ ਲੈਟਰ ਵੀ ਜਿਹੜਾ ਹੈ ਉਹ ਦੇ ਕੇ ਆਏ ਆ ਤੁਹਾਡੇ ਸਾਰਿਆਂ ਦੇ ਖਿਲਾਫ?
ਹਾਂ, ਦੇ ਕੇ ਆਇਆ ਬਈ, ਪਹਿਲਾਂ ਚੱਲੀ ਜਾਂਦੇ ਪਰਚੇ, ਹੋਰ ਚੱਲ ਪੈਣਗੇ, ਕੋਈ ਬਹੁਤ ਦਿੱਕਤ ਵਾਲੀ ਗੱਲ ਹੋ ਜੂ, ਕਰ ਦੇਣਗੇ।
ਪਿਆ ਤੁਹਾਡੇ ਤੇ ਕਾਰਵਾਈ ਹੋਈ?
ਪਹਿਲਾਂ ਵੀ ਦੇਸ਼ ਧਰੋਹ ਦਾ ਪਰਚਾ ਪਿਆ ਹੋਇਆ, 124 ਇਹ ਲੱਗੀ ਸੀ ਮੇਰੇ ਤੇ, ਕੋਈ ਚੱਕਰ ਨਹੀਂ, ਹੋਰ ਲਾ ਦੇਣਗੇ ਇੱਕ ਅੱਧੀ ਧਾਰਾ, ਫਿਰ ਕੀ ਹੁੰਦਾ, ਪਹਿਲਾਂ ਹੀ ਪਰਚੇ ਬਥੇਰੇ।
ਦੇਸ਼ ਧਰੋਹ ਮਤਲਬ ਕੀ ਐਸਾ ਦੇਸ਼ ਦੇ ਖਿਲਾਫ ਕੀ ਕਰਤਾ ਤੁਸੀਂ?
124 ਏ। ਅਸੀਂ ਬਈ ਨਿਸ਼ਾਨ ਸਾਹਿਬ ਚੜਾਇਆ ਸੀ ਮਾਨਸਾ ਕੈਂਚੀਆਂ ਤੇ, ਤੇ ਫਿਰ ਮੈਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਸਾਨੂੰ ਇੱਥੋਂ ਅਕਲੀਓ ਚੱਕ ਕੇ ਲੈ ਗਏ ਸੀ, ਅਸੀਂ ਮੋਰਚਾ ਵੀ ਲਾਇਆ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਗ੍ਰਿਫਤਾਰ ਹੋਇਆ, ਉਦੋਂ ਮੈਂ 751 ਚ ਮੁਕਤਸਰ ਸਾਹਿਬ ਜੇਲ੍ਹ ਕੱਟ ਕੇ ਆਇਆ। ਫਿਰ ਬੰਦੀ ਸਿੰਘਾਂ ਦੀ ਰਿਹਾਈ ਵੇਲੇ ਵੀ ਮੈਂ ਉਦੋਂ ਜੇਲ੍ਹ ਕੱਟ ਕੇ ਆਇਆ ਤਾਮਕੋਟ। ਬਾਰ-ਬਾਰ ਕਈ ਕਈ ਥਾਵਾਂ ਤੇ ਜਦੋਂ ਵੀ ਅਸੀਂ ਕੋਈ ਸਿੱਖ ਮੰਨ ਲਓ ਮਾਰਚ ਕਰਦੇ ਰਹੇ ਨੇ ਬੰਦੀ ਸਿੰਘਾਂ ਦੀ ਰਿਹਾਈ ਜਾਂ ਭਾਈ ਅੰਮ੍ਰਿਤਪਾਲ ਦਾ ਸਾਥ ਦਿੰਦੇ ਸੀ, ਪਰਚੇ ਬਾਰ-ਬਾਰ ਪਏ ਆ।
ਤਾਂ ਫਿਰ ਇਸ ਵਾਰ ਪਾਸਟਰ ਤੇ ਵੀ ਹੋਣਾ ਚਾਹੀਦਾ 295, ਕਿਉਂਕਿ ਉਹਨਾਂ ਦੇ ਵੱਲੋਂ ਜਿਹੜੀ ਸ਼ਬਦਾਵਲੀ ਹੈ ਸਾਹਿਬਜ਼ਾਦਿਆਂ ਖਿਲਾਫ ਵਰਤੀ ਗਈ ਹੈ ਉਹ ਜਿਹੜੀ ਹੈ ਅਤੀ ਨਿੰਦਣਯੋਗ ਹੈ।
ਨਹੀਂ ਬਈ, ਹੋਣਾ ਨਹੀਂ ਪਰਚਾ ਉਹਨਾਂ ਤੇ, ਕਿਉਂਕਿ ਸਿੱਖਾਂ ਲਈ ਹਮੇਸ਼ਾ ਵਿਤਕਰਾ ਹੁੰਦਾ, ਸਾਡੇ ਉਹਨਾਂ ਤੇ ਨਹੀਂ ਕਾਰਵਾਈ ਹੁੰਦੀ, ਸਾਡੇ ਤੇ ਹੋ ਜੂਗੀ ਜ਼ਰੂਰ।
ਤੇ ਅਸੀਂ ਕਾਰਵਾਈ ਕਰਾਉਣ ਜਾਣਾ ਵੀ ਨਹੀਂ। ਜੇ ਅਸੀਂ ਕਹੀਏ ਵੀ ਅਸੀਂ ਨਹੀਂ ਜਾਂਦੇ, ਕਿਸੇ ਦੇ ਨਾਂ ਪਰਚਾ ਅੱਜ ਕਰਾਇਆ, ਅੱਜ ਤੱਕ ਨਾ ਕਿਸੇ ਤੇ ਕਰਵਾਈਏ, ਠੀਕ ਆ। ਜੇ ਪ੍ਰਸ਼ਾਸਨ ਨੂੰ ਠੀਕ ਲੱਗਦਾ ਹੋਊ ਉਹਨਾਂ ਤੇ ਕਰ ਦੇਣਗੇ, ਤੇ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਉਹ ਪੂਰੀ ਗੱਲਬਾਤ ਸੀ ਇੱਥੋਂ ਦੇ ਲੋਕਾਂ ਨਾਲ ਅਸੀਂ ਕੀਤੀ। ਇਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚੋਂ ਕੁਝ ਕੁ ਪਰਿਵਾਰ ਨੇ, ਹਾਲਾਂਕਿ ਮੇਨ ਇੱਕ ਹੀ ਪਰਿਵਾਰ ਹੈ ਜਿਸ ਦੇ ਵੱਲੋਂ ਈਸਾਈ ਭਾਈਚਾਰੇ ਨੂੰ ਪ੍ਰਮੋਟ ਕੀਤਾ ਜਾ ਰਿਹਾ। ਚਲੋ ਉਹ ਆਪਣੇ ਤਰੀਕੇ ਦੇ ਨਾਲ ਕਰ ਸਕਦੇ ਆ, ਪਰ ਜਦੋਂ ਦੂਜੇ ਧਰਮ ਦੇ ਵਿੱਚ ਇਸ ਤਰੀਕੇ ਦੇ ਨਾਲ ਛੋਟੇ-ਛੋਟੇ ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ ਹੋਣ, ਉਹ ਦਿਨ ਚੱਲ ਰਹੇ ਹੋਣ, ਤਾਂ ਉਸ ਸਮੇਂ ਜਸ਼ਨ ਮਨਾਉਣੇ ਕਿਤੇ ਨਾ ਕਿਤੇ ਗਲਤ ਲੱਗੇ। ਇਸ ਕਰਕੇ ਪਿੰਡ ਦੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ, ਪਰ ਨਤੀਜੇ ਦੇ ਵਿੱਚ ਪ੍ਰਸ਼ਾਸਨ ਨੇ ਉਲਟਾ ਇਹਨਾਂ ਤੇ ਹੀ ਕਾਰਵਾਈ ਕੀਤੀ। ਹਾਲਾਂਕਿ ਉਹਨਾਂ ਦੇ ਵੱਲੋਂ ਕੁਝ ਅਪਮਾਨਜਨਕ ਟਿੱਪਣੀਆਂ ਵੀ ਜਿਹੜੀਆਂ ਨੇ ਉਹ ਸਾਡੇ ਧਰਮ ਪ੍ਰਤੀ ਜਾਂ ਸਾਡੇ ਸਾਹਿਬਜ਼ਾਦਿਆਂ ਪ੍ਰਤੀ ਕੀਤੀਆਂ ਗਈਆਂ ਨੇ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸਿੱਧੂ, Liv On, Mansa.